ਕੀ ਗੱਲ ਹੋਈ ਹੈ ਘਟਨਾ ਜਿਹੜੀ?
ਗੱਲ ਇਸ ਤਰ੍ਹਾਂ ਹੀ ਵੀ ਅਸੀਂ ਤੇ ਆਏ ਠੱਠੇ ਤੋਂ, ਸਾਨੂੰ ਫੋਨ ਕੀਤਾ ਗਿਆ ਵੀ ਇਦਾਂ ਗੋਲੀ ਵੱਜ ਗਈ ਤੇ ਅਸੀਂ ਤੇ ਇਹ ਸੋਚਿਆ ਸੀ ਵੀ ਖਰੇ ਬਾਹਰ ਬੂਰ ਸੱਦ ਕੇ ਗੋਲੀ ਵੱਜ ਗਈ, ਕਿਸੇ ਨੇ ਬਾਹਰ ਸੱਦਿਆ ਉੱਥੇ ਲਾ ਦੇ। ਇਹ ਘਰੇ ਆਏ, ਚਤਾਲੇ ਦੇ ਦੋ ਮੁੰਡੇ ਆ, ਇੱਕ ਦਾ ਨਾਂ ਅਰਸ਼ ਆ, ਇੱਕ ਦਾ ਨਾਂ ਜੁਪਾ ਏ। ਤੇ ਉਹ ਦੂਸਰਾ ਘਰੇ ਆਏ ਆ ਤੇ ਇਸ ਰੂਮ ਦੇ ਵਿੱਚ ਬੈਠੇ, ਉਹਨਾਂ ਦੂਜੇ ਰੂਮ ਦੇ ਵਿੱਚ ਆਵਾਜ਼ ਮਾਰ ਲਈ ਆ ਵੀ ਆ ਜਾ, ਆ ਜੇ, ਆਪਾਂ ਉੱਧਰ ਜਾ ਕੇ ਗੱਲਾਂ ਬਾਤਾਂ ਕਰਦੇ ਆ। ਤੇ ਘੰਟਾ ਅੱਧਾ ਘੰਟਾ ਬੈਠੇ ਰਹੇ ਆ ਤੇ ਇਹ ਇੱਧਰ ਬੈਠੀਆਂ ਰਹੀਆਂ। ਉਹਨਾਂ ਆਖਿਆ ਤੁਸੀਂ ਸਾਨੂੰ ਆਵਾਜ਼ ਨਹੀਂ ਮਾਰਨੀ।
ਤੇ ਕਿਸੇ ਨੇ ਡਰਾਵਾ ਡਰਵਾ
ਡਰਾਵਾ ਦਿੱਤਾ ਵੀ ਇੱਧਰ ਹਾਂਜੀ। ਉਹ ਮੁੜ ਕੇ ਕੀ ਕੀਤਾ, ਜਦੋਂ ਇਹ ਇੱਧਰ ਬਹਿ ਗਏ ਤੇ ਇਹਨਾਂ ਨੂੰ ਜਦੋਂ ਆਵਾਜ਼ ਸੁਣੀ ਗੋਲੀ ਦੀ, ਉਦੋਂ ਇਹਨਾਂ ਦੂਸਰਾ ਭੱਜ ਕੇ ਵੇਖਿਆ, ਉਦੋਂ ਨੂੰ ਗੋਲੀ ਆਰ ਪਾਰ ਹੋ ਗਈ। ਇੱਧਰ ਕੰਨ ਦੇ ਲਾਗੇ ਉਹਨਾਂ ਗੋਲੀ ਮਾਰੀ, ਦੂਜੇ ਬੰਨੇ ਦੀ ਨਿਕਲ ਗਈ। ਮੁੜ ਕੇ ਉਹਨਾਂ ਧੂ ਕੇ ਇੱਥੇ ਬਾਹਰ ਕੱਢਤਾ ਉਹਨਾਂ ਨੂੰ, ਬਾਹਰ ਕੱਢਤਾ ਤੇ ਮੁੜ ਕੇ ਆਂਦੇ ਅਸੀਂ ਐਂਬੂਲੈਂਸ ਲੈ ਕੇ ਆਉਂਦੇ, ਮੁੜ ਕੇ ਉਹ ਵਾਪਸ ਹੀ ਨਹੀਂ ਆਏ ਮੁੰਡੇ ਤੋਂ।
ਕੋਈ ਪੁਰਾਣੀ ਲੜਾਈ ਝਗੜਾ ਤਾਂ ਨਹੀਂ ਹੈਗਾ ਮੁੰਡੇ ਮੁੰਡਿਆਂ ਦਾ?
ਪੁਰਾਣੀ ਲੜਾਈ ਝਗੜੇ ਦਾ ਵੀਰ ਜੀ ਸਾਨੂੰ ਨਹੀਂ ਪਤਾ ਇੰਨਾ ਵੀ, ਅਸੀਂ ਤੇ ਤੁਹਾਨੂੰ ਦੱਸਿਆ ਵੀ ਅਸੀਂ ਰਿਸ਼ਤੇਦਾਰ ਹੀ ਉੱਥੋਂ ਆਏ ਤੇ ਪੁਰਾਣੀ ਦਾ ਤੇ ਸਾਨੂੰ ਇਸ ਬਾਰੇ ਅਸੀਂ ਤੇ ਮੰਗ ਕਰਦੇ ਵੀ ਇਨਸਾਫ ਮਿਲਣਾ ਚਾਹੀਦਾ।
ਕੀ ਮੰਗ ਕਰਦੇ ਜੀ ਹੁਣ?
10 ਕੁ ਮਹੀਨਿਆਂ ਦੇ ਉਹਨਾਂ ਦੀ ਗੁੱਡੀਆ ਵਾ ਤੇ ਸਾਨੂੰ ਇਨਸਾਫ ਹੋਣਾ ਚਾਹੀਦਾ ਵੀ ਨਿਆਂ ਦੀ ਗੱਲ। ਇਹ ਕਿਰਾਏ ਤੇ ਰਹਿੰਦੇ ਆ, ਨਹੀਂ ਇਹਨਾਂ ਦਾ ਕੋਈ ਥਾਂ ਨਹੀਂ ਕੋਈ ਥਿੱਥਾ ਏ, ਗਰੀਬ ਆਦਮੀ ਆ।
ਤੇ ਜਿਹੜੇ ਮੁੰਡੇ ਉਹਨਾਂ ਨੂੰ ਫੜਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਕਿਸੇ ਨੇ ਇੱਥੇ ਪਿੰਡ 'ਚ?
ਪਿੰਡ 'ਚ ਕਿਸੇ ਨੇ ਫੜਨ ਦੀ
ਘਰੋਂ ਹੀ ਘਰੇ ਆ ਕੇ ਮਾਰ ਕੇ ਗਏ, ਫੜਨਾ ਕਿਤੇ ਘਰੇ ਕੋਈ ਵੀ ਨਹੀਂ ਸੀ। ਇੱਕ ਮੁੰਡਾ ਉਹ ਟੈਂਪੂ ਵਾਹੁੰਦਾ ਵਿਚਾਰਾ, ਉਹ ਵੀ ਦਿਹਾੜੀ ਦਾ ਪਾ ਉਹ ਦੂਸਰਾ ਇਹਨਾਂ ਨੂੰ ਅਟੈਕ ਹੋਇਆ, ਇਹਨਾਂ ਕੋਲ ਨਹੀਂ ਮੰਜੀ ਤੋਂ ਹੀ ਲਿਆ ਜਾਂਦਾ।
ਮੈਂ ਉੱਥੇ ਬੈਠਾ।
ਦੂਜੇ ਮੁੰਡੇ ਨੇ ਗੋਲੀ ਮਾਰ
ਇਹ ਨਾਨਾ ਮੁੰਡੇ ਦਾ।
ਭਰਾ ਕਿੰਨੇ ਜਾਂ ਭੈਣ ਕਿੰਨੇ ਆ?
ਇੱਕੋ ਭੈਣ ਵਾ ਤੇ
ਦੋ ਭਰਾ ਤੇ ਇੱਕ ਭੈਣ ਆ, ਗੁੱਡੀਆ ਇਹਨਾਂ ਦੀ।
ਇੱਕ ਆਪ ਹੀ, ਇੱਕ ਬੱਲਾ।
ਕਾਹਤੇ ਆਏ, ਮੋਟਰਸਾਈਕਲ ਕਿ ਪੈਦਲ ਆਏ ਸੀ ਉਹ?
ਮੋਟਰਸਾਈਕਲ ਤੇ ਆਏ।
ਮੋਟਰਸਾਈਕਲ ਤੇ ਆਏ।
ਓਕੇ।
ਹਾਂਜੀ।
ਸਰ, ਇੱਕ ਜਿਹੜਾ ਨੌਜਵਾਨ ਦੀ ਜਿਹੜੀ ਡੈਥ ਹੋਈ ਹੈ, ਉਹਦੇ ਪਿੱਛੇ ਕੀ ਕਾਰਵਾਈ ਕੀਤੀ ਗਈ ਔਰ ਕੀ ਕਾਰਨ ਪਤਾ ਲੱਗਿਆ?
ਇੱਕ ਨਾ ਕੰਟਰੋਲ ਰੂਮ ਤੋਂ ਮੈਸੇਜ ਆਇਆ ਸੀ, ਰਸੂਲਪੁਰ ਦੇ ਵਿੱਚ ਇੱਕ ਲੜਕੇ ਦੇ ਗੋਲੀ ਵੱਜੀ ਹੈ। ਤੇ ਜੋ ਸਾਡੇ SHO ਤੇ ਨਾਲ ਜਿਹੜੀ ਸਾਡੀ ਪਾਰਟੀ ਹੈਗੀ ਹੈ, ਉਹ ਸਾਰੇ ਉੱਥੇ ਜਾ ਕੇ ਆਏ ਸੀ ਤੇ ਉਹ ਦੇਖਿਆ ਤੇ ਅਜੇ ਵੀਰ ਲੜਕਾ ਹੈਗਾ, ਪੁੱਤਰ ਸੁਖਦੇਵ ਸਿੰਘ, ਇਹ ਰਸੂਲਪੁਰ ਦਾ ਰਹਿਣ ਵਾਲਾ ਹੈਗਾ। ਇਹਦੇ ਦੋਸਤ ਦੋ ਉੱਥੇ ਆਏ ਸੀਗੇ। ਇਸੇ ਜਗਰੂਪ ਸਿੰਘ ਏਲੀਅਸ ਜੁੱਪਾ ਪੁੱਤਰ ਰਣਜੀਤ ਸਿੰਘ, ਇਹ ਚੌਟਾਲੇ ਪਿੰਡ ਦਾ ਹੈਗਾ, ਤੇ ਅਰਸ਼ਦੀਪ ਏਲੀਅਸ ਅਰਸ਼ੀ, ਪੁੱਤਰ ਗੁਰਦੀਪ ਸਿੰਘ, ਇਹ ਵੀ ਚੌਟਾਲੇ ਦਾ। ਤਿੰਨੋਂ ਯਾਰ ਦੋਸਤ ਸੀਗੇ। ਜਿਹੜੇ ਦੋਨੋਂ ਇਹਦੇ ਘਰੇ ਆਏ ਸੀ, ਉਹ ਵੈਪਨ ਲੈ ਕੇ ਆਏ ਸੀ, ਕੋਈ ਇਲੀਗਲ ਵੈਪਨ ਸੀਗਾ, ਤੇ ਉਹਨੂੰ ਇਹ ਦਿਖਾ ਰਹੇ ਚਲਾ ਕੇ ਵੀ ਇਦਾਂ ਇਦਾਂ ਇਹਨੂੰ ਕੌਕ ਕਰਦੇ ਆ। ਤੇ ਉਹ ਜਿਹੜੀ ਕੌਕ, ਉਹਨਾਂ ਨੂੰ ਪਤਾ ਨੀ ਲੱਗਿਆ ਵੀ ਜਿਹੜੀ ਗੋਲੀ ਗਈ ਉਹ ਚਲੀ ਗਈ ਚੈਂਬਰ ਦੇ ਵਿੱਚ, ਤੇ ਉਹਨੇ ਹੱਥ ਲਾਇਆ ਤੇ ਉਹਦੇ ਸਿੱਧੇ ਸਿਰ ਤੇ ਵੱਜੀ ਤੇ ਦੂਸਰੇ ਪਾਸੇ ਨਿਕਲ ਗਈ, ਤੇ ਉਹਦੀ ਤਾਂ ਮੌਕੇ ਤੇ ਡੈਥ ਹੋ ਗਈ ਸੀ। ਤੇ ਮੁੰਡੇ ਜਿਹੜੇ ਹੈਗੇ ਉਹ ਜਿਹੜੇ ਹੈਗੇ ਭੱਜੇ ਹੋਏ ਹੈਗੇ, ਤੇ ਸਾਡੀ ਟੀਮ ਉੱਥੇ ਲੱਗੀ ਹੋਈ ਹੈ ਨਾਲ, ਤੇ ਮੋਸਟ ਪ੍ਰੋਬਬਲੀ ਘੇਰਾ ਅਸੀਂ ਪਾਇਆ ਹੋਇਆ ਹੈ ਤੇ ਹੋਰ ਅੱਧੇ ਘੰਟੇ ਵਿੱਚ ਅਸੀਂ ਉਹਨੂੰ ਫੜ ਲਵਾਂਗੇ ਜੀ।
ਵੈਪਨ ਦਾ ਪਤਾ ਲੱਗਾ ਕੋਈ ਇਲੀਗਲ ਹੀ ਜਾਂ ਵੈਪਨ ਕਿਵੇਂ, ਕੋਈ ਲਾਇਸੈਂਸ ਸੀ ਜਿਹੜਾ ਵੈਪਨ ਸੀ?
ਵੈਪਨ ਇੱਕ ਸਾਡੇ ਕੋਲ ਆਇਆ ਹੈਗਾ, ਹਾਲੇ ਉਹਨੂੰ ਚੈੱਕ ਕਰ ਰਹੇ ਹੈਗੇ, ਤੇ ਉਹ ਜਿਹੜਾ ਹੈਗਾ ਇਲੀਗਲ ਵੈਪਨ ਹੈਗਾ, ਇੰਨਾ ਤਾਂ ਪੱਕਾ ਹੈ, ਕਿਉਂਕਿ ਇਹਨਾਂ ਦੇ ਲਾਇਸੈਂਸ ਵਗੈਰਾ ਨਹੀਂ ਬਣੇ ਹੈਗੇ।
ਇਹ ਸਰ ਕਿਸੇ ਗੈਂਗ ਨਾਲ ਵੀ ਸੰਬੰਧਿਤ ਹੋ ਸਕਦੇ ਨੇ?
ਹੁਣ ਇੰਟਰੋਗੇਸ਼ਨ ਚੱਲੇਗੀ ਤੇ ਉਸ ਤੋਂ ਬਾਅਦ ਦੇਖਾਂਗੇ ਵੀ ਕਿ ਗੈਂਗ ਦੇ ਨਾਲ ਹੈ ਕਿ ਨਹੀਂ ਹੈ। ਪਰ ਇਹ ਆ ਵੀ ਜਿਨ੍ਹਾਂ ਕੋਲ ਇਲੀਗਲ ਵੈਪਨ ਹੈਗੇ, ਮੀਨਸ ਵੀ ਉਹ ਕਿਸੇ ਨਾ ਕਿਸੇ ਕੋਈ ਨਾ ਕੋਈ ਜਿਹੜੀ ਹੈਗੀ ਉਹਨੂੰ ਦੇਣਾ ਚਾਹੁੰਦੇ ਹੋਣਗੇ ਵੀ ਹਾਂ ਨਹੀਂ ਅਸੀਂ ਕੋਈ ਖੋਹ ਕਰੀਏ, ਕੋਈ ਸਨੈਚਿੰਗ ਕਰੀਏ, ਕੋਈ ਇਹੋ ਜਿਹੀ।
ਇਹ ਹੁਣ ਮ੍ਰਿਤਕ ਹੈ, ਇਹ ਮੈਰਿਡ ਸੀ ਉਹਦੇ?
ਇਹ ਮੈਰਿਡ ਹੈ ਜੀ, ਹਾਂਜੀ। ਇਹ ਮੈਰਿਡ ਹੈਗੇ ਤੇ ਛੋਟੀ ਬੱਚੀ ਹੈਗੀ ਹੈ ਤੇ 23 ਸਾਲ ਦੀ ਇਹਦੀ ਉਮਰ ਹੈਗੀ ਹੈ, ਤੇ ਘਰ ਦਾ ਲੋਕਲ ਜਿਵੇਂ ਕੰਮ ਕਰਦੇ ਉਹੀ ਕਰਦੇ ਸੀ।
ਜਿਹੜੇ ਸ਼ਨਾਖਤ ਹੋ ਚੁੱਕੀ ਸਾਰੇ ਬੰਦਿਆਂ ਦੀ, ਔਰ ਇਹ ਜਿਹੜੇ ਬੰਦੇ ਨੇ ਕਿਸੇ ਪਹਿਲਾਂ ਵੀ ਕੇਸ ਦੇ ਵਿੱਚ ਇਨਵੋਲਵ ਨੇ?
ਨਹੀਂ, ਹਾਲੇ ਤਾਂ ਦੇਖ ਰਹੇ ਵੀ ਕਿਹੜੇ ਕਿਹੜੇ ਬੰਦੇ ਨੇ, ਉਸ ਤੋਂ ਬਾਅਦ ਫਿਰ ਅਸੀਂ ਸਾਰਾ ਵੈਰੀਫਾਈ ਕਰਕੇ ਦੱਸ ਦਾਂਗੇ ਇਹਨਾਂ ਦਾ ਕੋਈ ਪਿਛੋਕੜ ਇਹਨਾਂ ਦਾ ਕੋਈ ਕ੍ਰਾਈਮ ਦਾ ਹੈਗਾ ਕਿ ਨਹੀਂ ਕੋਈ।
ਸਰ, ਹੁਣ ਫਿਰ ਕੀ ਕਾਰਵਾਈ ਸਰ ਕੀਤੀ ਗਈ?
ਹੁਣ ਤਾਂ FIR lodge ਕਰ ਦਿੱਤੀ ਗਈ ਹੈ, ਤੁਹਾਡੇ 68 ਨੰਬਰ ਹੈ 3/4/2025 ਦੀ, 103/1 ਤੇ 3/5 ਜਿਹੜੀ ਹੈਗੀ ਹੈ, ਉਹਦੇ ਚ ਅਸੀਂ FIR ਦਿੱਤੀ 302 ਦੀ ਤੇ ਨਾਲ 34 IPC, 25, 56 ਨਾਟ ਅਸੀਂ ਨਾਲ ਲਾਈ, ਕਿਉਂਕਿ ਵੈਪਨ ਜਿਹੜਾ ਹੈਗਾ ਉਹ ਵੀ ਦੂਜੇ ਹੀ ਹੈਗਾ ਜੀ।
ਡਨ।